ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਾਫੀ ਲੰਬੇ ਸਮੇਂ ਬਾਅਦ ਅੱਜ ਫੇਰ ਆਪਾਂ ਘਰੋਂ ਨਿਕਲੇ ਦਸ ਕੁ ਦਿਨ ਲਈ। ਲੰਬਾ ਤਾਂ ਕਾਹਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਵੀ ਆਪਾਂ ਗਰਮੀਆਂ ਤੇ ਸਰਦੀਆਂ ਛੁੱਟੀਆਂ ਦੇ ਵਿੱਚ ਹੀ ਜਾਣਾ ਹੁੰਦਾ ਗਾ, ਨਹੀਂ ਤਾਂ ਕੰਮ ਹੁੰਦਾ। ਤੇ ਸਮਾਨ ਸਾਰਾ ਰੈਡੀ ਹੋ ਗਿਆ ਤੇ ਹੁਣ ਆਪਾਂ ਨਿਕਲਦੇ ਹਾਂ ਘਰੋਂ।
ਆਓ ਚੱਲੀਏ ਹੁਣ ਅਗਲੇ ਸਫ਼ਰਾਂ ਜੀ।
ਆਓ ਚੱਲੀਏ ਅਗਲੇ ਸਫ਼ਰਾਂ ਲਈ।
ਦੂਜੀ ਤੇ ਟ੍ਰੈਫਿਕ ਵੱਧ ਹੋ ਜਾਂਦੀ ਜਿਹੜੀ ਸਸਤੀ ਹੁੰਦੀ ਹੈ।
ਇਹ ਆਪਣੇ ਨਾਲ ਗੁਰਜੀਤ ਸਿੰਘ ਜੀ ਹੈ, ਜੀਤਾ ਭੁੱਲਰ, ਤੇ ਇਹਦੇ ਨਾਲ ਆਪਾਂ ਚੱਲਾਂਗੇ ਮਹਿਲ ਕਲਾਂ ਤੱਕ ਤੇ ਉੱਥੋਂ ਬੱਸ ਫੜ ਕੇ ਫਿਰ ਆਪਾਂ ਲੁਧਿਆਣੇ ਤੋਂ ਟ੍ਰੇਨ ਦਿੱਲੀ, ਅੱਗੇ ਦੀ ਅੱਗੇ। ਤੁਸੀਂ ਨਾਲ ਦੀ ਨਾਲ ਚੱਲਦੇ ਚੱਲਿਓ ਤੇ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਜਿੰਨੀ ਕੁ ਕੋਸ਼ਿਸ਼ ਹੋਈ ਦਿਖਾ ਸਕੇ ਓਨੀ ਕੁ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਨੂੰ। ਲੁਧਿਆਣਾ ਰੇਲਵੇ ਸਟੇਸ਼ਨ ਤੇ ਖੜੇ ਆ। ਇੱਥੋਂ ਟ੍ਰੇਨ ਵਾ ਜਿਹੜੀ ਹੁੰਦੀ ਹੈ ਇਹ ਇਹ ਦਿੱਲੀ ਨੂੰ ਜਲਦੀ ਫਾਸਟ ਟ੍ਰੇਨ ਮਿਲ ਜਾਂਦੀ ਹੈ। ਵੈਸੇ ਜਾਂਦੀ ਤਾਂ ਬਰਨਾਲੇ ਤੋਂ ਵੀ ਹੈਗੀਆਂ ਨੇ, ਉੱਧਰੋਂ ਫਿਰ ਕਈ ਘੰਟੇ ਲਾ ਜਾਂਦੀ ਆ। ਇੱਥੋਂ ਹੁਣ ਜਿਹੜੀ ਵੰਦੇ ਭਾਰਤ ਟ੍ਰੇਨ ਆਉਣ ਵਾਲੀ ਆ, ਇਹਨੇ ਜਸਟ ਇੱਕ ਅੰਬਾਲੇ ਹੀ ਰੁਕਣਾ ਇਕੱਲੇ, ਹੋਰ ਕਿਤੇ ਨਹੀਂ ਰੁਕਣਾ ਹੈਗਾ, ਉੱਥੇ ਹੀ ਰੁਕਣਾ। ਇਹ ਆ ਆ ਗਈ ਜੀ ਟ੍ਰੇਨ ਵੰਦੇ ਭਾਰਤ। ਦੇਖੋ ਕਿੰਨੀ ਸ਼ਾਨਦਾਰ ਟ੍ਰੇਨ। ਆਪਾਂ ਪਹਿਲਾਂ ਵੀ ਇਹਦੇ ਤੇ ਗਏ ਸੀਗੇ ਇੱਕ ਵਾਰੀ ਦਸੰਬਰ ਦੇ ਵਿੱਚ, ਜਦੋਂ ਅੰਡੇਮਾਨ ਨਿਕੋਬਾਰ ਗਏ ਹੈਗੇ ਆ, ਉਹ ਉਦੋਂ ਵੀ ਇਸੇ ਟ੍ਰੇਨ ਤੇ ਗਏ ਸੀਗੇ ਆਪਾਂ ਵੰਦੇ ਭਾਰਤ ਤੇ। ਬਹੁਤ ਸ਼ਾਨਦਾਰ ਗੱਡੀ ਆ, ਬਹੁਤ ਫਾਸਟ ਗੱਡੀ ਜਾਂਦੀ ਆ। ਇੱਥੋਂ ਚੱਲ ਕੇ ਇਹਨੇ ਇਕੱਲਾ ਅੰਬਾਲੇ ਹੀ ਰੁਕ ਰੁਕਣਾ ਬਸ, ਹੋਰ ਕਿਤੇ ਨਹੀਂ ਰੁਕਦੀ ਹੈਗੀ। ਆ ਆ ਗਿਆ ਆਹ ਦੇ ਸੀ ਫਾਈਵ। ਦੇਖੋ ਹੁਣ ਗੇਟ ਇਹਦਾ ਆਪਣੇ ਆਪ ਖੁੱਲ ਜਾਣਾ ਗੇਟ। ਗੇਟ ਦੇਖੋ ਆਪਣੇ ਆਪ ਗੇਟ ਖੁੱਲ ਗਿਆ। ਹੈਲੋ ਆਫ ਇੰਡੀਆ ਦੇਤਾ ਜੀ ਇਹਨਾਂ ਨੇ ਵੰਦੇ ਭਾਰਤ ਵਾਲਿਆਂ ਨੇ। ਹੁਣ ਪੜ੍ਹਦੇ ਆਪਾਂ ਬੈਠ ਕੇ। ਆਪਣੇ ਕੋਲੇ ਆਪ ਦਾ ਪੰਜਾਬੀ ਟੂਨ ਹੀ ਆ, ਆਪਾਂ ਆਪਣੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਆ। ਸ਼ਾਨਦਾਰ ਟ੍ਰੇਨ ਦੇਖੋ। ਲਓ ਜੀ, ਫਿਰ ਤੁਹਾਨੂੰ ਵੰਦੇ ਭਾਰਤ ਦੀ ਸਫਾਈ ਦਿਖਾਈਏ। ਇਹ ਏਰੀਆ ਹੈਗਾ ਵਾਸ਼ਰੂਮ ਵਾਲਾ, ਟਾਇਲਟ ਵਾਲਾ। ਦੇਖੋ ਪੂਰਾ ਸਾਫ ਸੁਥਰਾ ਪ੍ਰਬੰਧ ਕੀਤਾ ਗਿਆ। ਹਾਂ, ਪਰ ਸਾਫ ਤਾਂ ਆਪਾਂ ਹੀ ਲੋਕਾਂ ਨੇ ਰੱਖਣਾ ਹੁੰਦਾ ਗਾ। ਤੇ ਇੱਥੋਂ ਇਹ ਦੱਬਣ ਦੇ ਨਾਲ ਇਹਦੇ ਪਾਣੀ ਆ ਜਾਂਦਾ, ਇਹ ਜ਼ਰੂਰ ਫਲੱਸ਼ ਕਰਨਾ ਹੁੰਦਾ ਪਾਣੀ ਬਾਅਦ ਦੇ ਵਿੱਚ ਤਾਂ ਕਿ ਸਫਾਈ ਰਹੇ। ਇੱਧਰ ਲਿਕੁਇਡ ਡੈਟੋਲ ਪਿਆ, ਇਹ 'ਚ ਪਾਣੀ ਗਰਮ ਪਾਣੀ ਆਉਂਦਾ ਹੈਗਾ। ਇੱਧਰ ਆਪਾਂ ਸੈਨੀਟਾਈਜ਼ਰ ਫਲੱਸ਼ ਕਰ ਲੈਂਦੇ ਹੱਥ ਸੁਕਾਉਣ ਦੇ ਲਈ।
ਲੈ ਵੀ ਆ ਗਿਆ ਹੁਣ ਖਾਣਾ ਵੰਦੇ ਭਾਰਤ ਦੇ ਵਿੱਚ। ਹੁਣ ਆਪਾਂ ਖਾਣਾ ਦੇਖਦੇ ਹਾਂ ਕੀ ਦਿੱਤਾ ਇਹਨਾਂ ਨੇ ਖਾਣੇ ਦੇ ਵਿੱਚ। ਲਓ ਜੀ, ਖਾਣਾ ਦੇਖੋ, ਦਾਲ ਹੋ ਗਈ, ਮਸ਼ਰੂਮ ਪਨੀਰ ਹੋ ਗਿਆ, ਚੌਲ ਹੋ ਗਏ, ਅਚਾਰ, ਦਹੀਂ ਵੀ ਹੈਗੀ ਆ ਤੇ ਇਹ ਸੈਨੀਟਾਈਜ਼ਰ ਵੀ ਹੈਗਾ ਤਾਂ ਨਾ ਹੈਂਡ ਵਾਸ਼ ਲਈ।
ਅਚਾਰ, ਦਹੀਂ। ਹਮ।
ਇੱਧਰ ਮਿਰਚਾਂ ਹੈਗੀ, ਮਿਰਚ
ਹਮ।
ਕਾਫੀ ਕੁਝ ਆ, ਸਫੀਸ਼ੀਐਂਟ ਆ, ਹੈਂ ਕਾਫੀ ਕੁਛ ਖਾਣ ਰੱਜਣ ਜੋਗਾ ਹੈਗਾ।
ਮਿਰਚ। ਹਮ ਬਹੁਤ। ਹਾਂ।
ਇਹ ਟ੍ਰੇਨ ਵੰਦੇ ਭਾਰਤ ਆ ਗਈ ਜੀ ਦਿੱਲੀ ਦੇ ਸਟੇਸ਼ਨ ਤੇ, ਦਿੱਲੀ ਜੰਕਸ਼ਨ, ਓਲਡ ਦਿੱਲੀ ਹੈ, ਇਹਨੂੰ ਦਿੱਲੀ ਵੀ ਬੋਲ ਦਿੰਦੇ ਆ। ਤੇ ਇੱਥੇ ਲੱਗ ਗਈ ਤੇ ਹੁਣ ਆਪਾਂ ਅੱਗੇ ਦੇਖਦੇ ਹਾਂ। ਇੱਥੇ ਹੈਗਾ ਜੀ ਸਟੇਸ਼ਨ ਇਤਿਹਾਸਕ, ਬਹੁਤ ਪੁਰਾਣਾ ਦਿੱਲੀ ਦਾ ਸਟੇਸ਼ਨ, ਦਿੱਲੀ ਜੰਕਸ਼ਨ ਬੋਲ ਦਿੰਦੇ ਨੇ, ਪੁਰਾਣੀ ਦਿੱਲੀ ਆ। ਦੇਖੋ ਕਿੰਨਾ ਸੋਹਣਾ ਖੂਬਸੂਰਤ। ਹਾਂ ਹਾਂ ਵੰਦੇ ਭਾਰਤ। ਇਹ ਹੈਗਾ ਲਾਲ ਕਿੱਲਾ। ਹਾਂ, ਲਾਲ ਕਿਲਾ, ਇਹ ਰੈੱਡ ਫੋਰਟ ਤੁਹਾਨੂੰ ਦਿਸਦਾ ਹੋਣਾ। ਇਹ ਆ ਗਿਆ ਰੈੱਡ ਫੋਰਟ। ਹਾਂ, ਇੱਧਰ ਲਾਲ ਕਿਲੇ ਨੂੰ ਬਿਲਕੁਲ ਸਾਹਮਣੇ ਹੈਗਾ ਚਾਂਦਨੀ ਚੌਂਕ ਤੇ ਸੀਸਗੰਜ ਗੁਰਦੁਆਰਾ ਉਹ ਸਾਹਮਣੇ ਦਿਖਦਾ।
सूचित किया जाता है कि रोड क्रॉस करते समय अपना मोबाइल, पर्स या कीमती सामान का विशेष ध्यान रखें। जेब कतरों से सावधान।
ਇੱਧਰ ਉਹੀ ਜਿਹਨੂੰ ਚਾਂਦਨੀ ਚੌਕ ਸਾਹਮਣੇ ਬਿਲਕੁਲ ਲਾਲ ਕਿਲਾ ਹੈਗਾ ਸਾਹਮਣੇ ਦਿਖਦਾ। ਲਓ ਜੀ, ਇਹ ਆ ਗਿਆ ਨਵੀਂ ਦਿੱਲੀ ਰੇਲਵੇ ਸਟੇਸ਼ਨ ਤੇ ਹੁਣ ਆਪਾਂ ਚੱਲੀਏ ਇਹਦੇ ਅੰਦਰ। ਟਾਈਮ ਹੈਗਾ ਆਪਣੇ ਕੋਲੇ ਖੁੱਲ੍ਹਾ, ਚੱਲਦੇ ਹਾਂ ਹੌਲੀ ਹੌਲੀ ਅੰਦਰ। ਲੌਂਜ ਰਾਜਧਾਨੀ ਦਾ, ਜਿਨ੍ਹਾਂ ਦੇ ਕੋਲੇ ਰਾਜਧਾਨੀ ਉੱਚ ਸ਼੍ਰੇਣੀ ਦੀਆਂ ਟਿਕਟਾਂ ਹੈਗੀਆਂ, ਉਹਨਾਂ ਦੀ ਲੌਂਜ ਆ। ਦੇਖੋ ਕਿੰਨੀ ਭੀੜ ਆ ਇੱਥੇ, ਕੋਈ ਕੋਈ ਬੈਠਣ ਨੂੰ ਥਾਂ ਨਹੀਂ ਮਿਲ ਰਿਹਾ, ਬਹੁਤ ਭੀੜ ਆ। ਪੁਲ ਤੋਂ ਨਵੀਂ ਦਿੱਲੀ ਰੇਲਵੇ ਸਟੇਸ਼ਨ ਦੀ ਪੁਲ ਤੋਂ ਤਸਵੀਰ ਜਾਲੀਆਂ ਇਹਨਾਂ ਦੇ ਵਿੱਚ ਦੀ ਆ। ਤਿੰਨ ਤੇ ਦੇਖੋ ਰੇਲ ਗੱਡੀਆਂ ਦਾ ਜਮਾਵੜਾ, ਭੀੜ ਰੇਲ ਗੱਡੀਆਂ ਦੀ ਕਿੰਨੀ ਹੈਗੀ ਆ। Rajdhani express, Rajdhani express Mumbai new Delhi, ਦੇਖੋ ਕਿੰਨੀ ਵਧੀਆ, ਪਰ ਟਿਕਟ ਵੀ ਉਨੀ ਮਹਿੰਗੀ ਹੈ, ਇਹ ਨਹੀਂ ਉਨੀ ਮਹਿੰਗੀ ਆ ਵੀ ਉਹਦੀ ਟਿਕਟ ਵੀ।
ਰਾਜਧਾਨੀ 'ਚ ਦੇਖੋ ਜੀ ਕੀ ਕੁਛ ਮਿਲਦਾ। ਆਹ ਸਮੋਸਾ ਆ ਗਿਆ, ਹਾਂ ਹਾਂ ਦੇਖ ਲਿਆ, welcome sandwich ਆ ਗਿਆ, ਆਹ ਚਾਹ ਵਾਲਾ ਆ ਗਿਆ, ਆਹ ਟਮਾਟਰ ਕੈਚਅਪ ਆ ਗਿਆ, ਆਹ ਹੋ ਗਿਆ ਡਾਈਟ ਮਸਾਲਾ, ਮਰਮਰਾ ਮੁਰਮਰਾ ਸੇਬ, ਇਹ ਕੋਈ ਪਤੀਸਾ ਆ ਗਿਆ, ਕ੍ਰਸ਼ ਬਿਸਕੁਟ ਵਗੈਰਾ, ਇਹਨਾਂ ਕੁਛ ਮਿਲਦਾ ਇੱਥੇ ਜੀ ਖਾਣ ਨੂੰ ਫ੍ਰੀ। ਫ੍ਰੀ ਤਾਂ ਕਾਹਦਾ, ਪੈਸੇ ਵਿੱਚ ਲੈ ਲਏ ਇਹਨਾਂ ਨੇ। ਤੁਹਾਨੂੰ ਰਾਜਧਾਨੀ ਦਾ ਖਾਣਾ ਦਿਖਾਈਏ। ਪੈਸੇ ਖਾਸੇ ਲੈਂਦੇ ਇਹ, ਟਿਕਟਾਂ ਖਾਸੀਆਂ ਮਹਿੰਗੀਆਂ ਹੁੰਦੀਆਂ, ਪਰ ਵਿੱਚ ਖਾਣਾ ਖੂਣਾ ਵੀ ਹੁੰਦਾ ਗਾ।
ਅਸੀਂ ਤਾਂ ਸੇਵਾ
ਇਹ ਚੌਲ ਹੋ ਗਏ, ਇੱਧਰ ਪਨੀਰ ਹੋ ਗਿਆ, ਜੈਲੋ ਦਾਲ, ਆਹ ਸੁੱਕੀ ਸਬਜ਼ੀ ਆ, ਫੁਲਕੇ ਵੀ ਹੈਗੇ ਨੇ, ਅਚਾਰ ਵਗੈਰਾ ਵੀ ਹੁੰਦਾ ਗਾ, ਦਹੀਂ ਵੀ ਦੇ ਦਿੰਦੇ ਆ ਰਾਤ ਨੂੰ, ਪਰ ਅਸੀਂ ਦਹੀਂ ਖਾਧੀ ਨਹੀਂ ਸੀ, ਸਵੇਰੇ ਲੱਸੀ ਬਣਾਵਾਂਗੇ ਫਿਰ।
ਵੰਦੇ ਭਾਰਤ ਵਰਗਾ ਹੀ ਆ।
ਆਪਾਂ ਪੰਜਾਬ ਵਾਲੇ ਲੱਸੀ ਪੀਂਦੇ ਹਾਂ ਨਾ, ਇਸ ਕਰਕੇ ਖਾਣਾ ਭਾਵੇਂ ਇਹਨਾਂ ਦਾ ਵਧੀਆ, ਪਰ ਵੰਦੇ ਭਾਰਤ ਦੀ ਗੱਲ ਹੋਰ ਸੀਗੀ, ਉਹਦਾ ਜ਼ਿਆਦਾ ਵਧੀਆ ਸੀਗਾ। ਆਓ ਫਿਰ ਹੁਣ ਖਾਣੇ ਦਾ ਆਨੰਦ ਮਾਣੀਏ ਆਪਾਂ। ਆਈਸਕ੍ਰੀਮ ਵੀ ਹੈਗੀ ਆ ਜੀ, ਆਈਸਕ੍ਰੀਮ ਵੀ ਆ ਗਈ ਜੀ ਰਾਤ ਨੂੰ ਆਈਸਕ੍ਰੀਮ ਨਾ।
ਬਸ ਐ ਮੈਨੂੰ ਹੀ ਆ ਹਰੇਕ ਰੇਲਵੇ ਦਾ।
ਹਾਂ ਮੈਨੂੰ
ਸੌਰੀ, ਇੱਕ ਡੱਬੇ ਦਾ ਕੰਟਰੋਲ ਹੁੰਦਾ, ਯਾਨੀ ਕਿ ਬੋਗੀ ਦਾ। ਇੱਥੋਂ ਸਾਰੇ ਬਿਜਲੀ ਦਾ ਕੰਟਰੋਲ ਹੁੰਦਾ, ਸਾਰੀ ਗੱਡੀ ਦਾ ਨਹੀਂ। ਹਰੇਕ ਡੱਬੇ ਦੇ ਵਿੱਚ, ਹਰੇਕ ਬੋਗੀ ਦੇ ਵਿੱਚ ਇਸ ਤਰ੍ਹਾਂ ਦਾ ਸਾਰਾ ਹੈਗਾ ਬਣਿਆ ਵਾ, ਇੱਥੋਂ ਕੰਟਰੋਲ ਹੁੰਦਾ ਸਾਰਾ ਇੱਕ ਬੋਗੀ ਦਾ, ਯਾਨੀ ਕਿ ਇੱਕ ਡੱਬੇ ਦਾ। ਲਓ ਜੀ, ਇੱਕ ਹੋਰ ਜਾਣਕਾਰੀ ਮਿਲੀ ਹੈਗੀ ਆ ਵੀ ਇਹ ਜਿਹੜੇ ਇਸ ਤਰ੍ਹਾਂ ਦੇ ਨੇ, ਇਹ ਸਾਰੀ ਗੱਡੀ ਦੇ ਵਿੱਚ ਇਹਨਾਂ ਦਾ ਕਹਿਣ ਦਾ ਚਾਰ ਨੇ, ਇਹ ਇਹ ਚਾਰ ਥਾਂ ਤੋਂ ਕੰਟਰੋਲ ਹੁੰਦੇ ਆ। ਤੇ ਜਿਹੜਾ ਆਹ ਵਾਲਾ ਹੈਗਾ, ਇਹ ਪਾਣੀ ਦਾ ਲੈਵਲ ਦੱਸਦੇ ਆ, ਪਾਣੀ ਆਪਣੇ ਆਪ ਮਤਲਬ ਫੇਰ ਭਰ ਜਾਂਦਾ ਹੈਗਾ।
ये सर पानी का है, ये सब में लिखा हुआ है, लाइटों का वो है।
ਹਾਂ
ये
ਹਾਂ
ये चार्जिंग पॉइंट है और ये अपनी मेन लाइट रहती है वो है।
हाँ, ठीक है,
ये अपने एसी की कंप्रेसर है।
एक एसी ਦੇ ਕੰਪਰੈਸਰ ਹੋ ਗਿਆ ਨਾ। हाँ
ये हॉट केस वगैरह जो भी करता है उनका एमसी डाउन यहीं से होता है।
ठीक है ना,
यानी पूरा कोच का मैनेजमेंट इसी से होता है सर।
ठीक। तो आपका नाम क्या है?
सर मेरा नाम राजकुमार योगी
राजकुमार, गुड मॉर्निंग। सवेरे सवेरे अच्छे बात है।
है।
ये भाई साहब बोल रहा है, इन्हें सारा समझाया
ਤੇ ਇਹ ਵਿਚਾਰਾ ਕੰਟਰੈਕਟ ਤੇ ਆ, ਸਾਰੀ ਰਾਤ ਮੈਂ ਦੇਖਿਆ ਵਿਚਾਰਾ ਭੱਜਿਆ ਫਿਰਿਆ ਹੈਗਾ। ਤੇ ਇਹਨਾਂ ਦੀ ਬੜੀ ਟਫ ਡਿਊਟੀ ਹੈਗੀ ਆ ਤੇ ਇਹ ਗੌਰਮੈਂਟ ਨੂੰ ਮਤਲਬ ਇਹ ਤਾਂ ਦੇਖਣਾ ਚਾਹੀਦਾ, ਗੌਰਮੈਂਟ ਨੂੰ ਰੈਗੂਲਰ ਡਿਊਟੀਆਂ ਦੇਣੀਆਂ ਚਾਹੀਦੀਆਂ। ਤੇ ਡਿਊਟੀ ਇਹਨਾਂ ਦੀ ਬਹੁਤ ਸਖਤ ਆ ਵਿਚਾਰੇ, ਜਦੋਂ ਵੀ ਕੋਈ ਪੈਸੇਂਜਰ ਰਾਤ ਨੂੰ ਚਾਹੇ ਅੱਧੀ ਰਾਤ ਜਦੋਂ ਮਰਜ਼ੀ ਆਉਂਦਾ ਹੈਗਾ, ਉਦੋਂ ਹੀ ਇਹਨਾਂ ਨੇ ਆਹ ਕੰਬਲ ਵਗੈਰਾ ਜਾਂ ਚਾਦਰ ਹੈ ਨਾ, ਪਿੱਲੋ, ਸਾਰਾ ਕੁਝ ਦੇਣਾ ਔਰ ਪਾਣੀ ਵਗੈਰਾ ਵੀ ਦੇਣਾ ਹੈਗਾ। तो हम परमात्मा से दुआ करते हैं आपको रेगुलर जॉब मिल जाएगी। Thank you.
ਤੇ ਇਹ ਆ ਗਈ ਚਾਹ। ਚਾਹ ਦੇ ਨਾਲ ਆ ਕੇ ਬਿਸਕੁਟ ਆ, ਥੋੜ੍ਹਾ ਜਿਹਾ ਬਿਸਕੁਟ ਦੇ ਦਿੱਤਾ ਇਹਨਾਂ ਨੇ। ਤੇ ਹੁਣ ਲੈਂਦੇ ਹਾਂ ਆਪਾਂ ਚਾਹ ਦਾ ਆਨੰਦ ਮਾਣਦੇ ਹਾਂ। ਬ੍ਰੇਕਫਾਸਟ ਆ ਗਿਆ ਸੱਤ ਕੁ ਵਜੇ। ਆਹ ਹੈਗੀ ਆ ਡਰਿੰਕ ਹੈ, ਮੈਂਗੋ ਡਰਿੰਕ, ਬ੍ਰੈਡ ਹੋ ਗਿਆ ਤੇ ਇਹ ਹੈਗਾ ਸਨੈਕਸ ਜੀ, ਮੱਖਣ ਵੀ ਦਿੱਤਾ ਨਾਲ, ਚਾਹ ਚਾਹ ਵਾਲਾ ਵੀ ਹੈਗਾ ਨਾਲ, ਪਾਣੀ ਦੇਣਗੇ ਗਰਮ।
ਇਹ ਰਾਜਧਾਨੀ ਟ੍ਰੇਨ ਹੈ ਨਾ ਫਿਰ TEJAS Rajdhani. ਇਹ ਹੈਗਾ ਆਪਣਾ ਇਸ਼ਨਾਨ ਘਰ ਨਹਾਉਣ ਦੇ ਲਈ। ਦੇਖੋ ਇਹ ਗੀਜ਼ਰ ਲੱਗਿਆ ਵਾ, ਗਰਮ ਪਾਣੀ ਨਾਲ ਨਹਾਓ ਭਾਵੇਂ। ਇਹ ਸ਼ਾਵਰ ਵਗੈਰਾ ਹੈਗਾ, ਸ਼ਾਵਰ ਵਗੈਰਾ ਹੈ ਤੇ ਇਹਦੇ ਧੋਣ ਦੀ ਸਹੂਲਤ ਵੀ ਦਿੱਤੀ ਆ ਤੇ ਤੁਸੀਂ ਨਹਾ ਕੇ ਫਰੈਸ਼ ਹੋ ਸਕਦੇ ਹੋ।
ਇਹ ਪੱਛਮੀ ਪਠਾਰ ਨੇ ਜਿਹੜੇ ਦਿਸਦੇ ਆ, ਆਹ ਛੋਟੀ ਛੋਟੀਆਂ ਪਹਾੜੀਆਂ ਜਿਹੀਆਂ, ਇਹ ਇੱਧਰ ਗੁਜਰਾਤ ਤੋਂ ਤੋਂ ਚੱਲ ਕੇ ਇੱਧਰ ਕੇਰਲਾ ਤੱਕ ਪੱਛਮੀ ਪਠਾਰ ਜਾਂਦੇ ਨੇ। ਐਵੇਂ ਉੱਧਰ ਦੂਜੇ ਪਾਸੇ ਜੋ ਆਪਾਂ ਇੰਡੀਆ ਦਾ ਨਕਸ਼ਾ ਦੇਖਦੇ ਹੇਠਾਂ ਜੀ, ਉਹ ਪੂਰਬੀ ਪਠਾਰ ਆ ਜਾਂਦੇ, ਉਹ ਕੇਰਲਾ ਵਾਲੇ ਪਾਸੇ ਜਾ ਕੇ ਮਿਲ ਜਾਂਦੇ ਆ ਜਾ ਕੇ ਸਾਰੇ ਦੋਨੇ। ਇਹਨਾਂ ਨੂੰ ਪੂਰਬੀ ਪਠਾਰ ਤੇ ਪੱਛਮੀ ਪਠਾਰ ਬੋਲਿਆ ਜਾਂਦਾ।
Borivali ਪਹੁੰਚ ਗਏ ਜੀ ਆਪਾਂ, Borivali ਪਹੁੰਚ ਗਏ ਆਪਾਂ, ਆਪਾਂ Borivali ਪਹੁੰਚ ਗਏ। ਤੇ ਕੱਲ੍ਹ ਦੇ ਚੱਲੇ ਸੀ, ਚੌਵੀ ਘੰਟਿਆਂ ਬਾਅਦ ਘਰੋਂ ਜਾਣੀ ਇੱਥੇ ਪਹੁੰਚ ਗਏ। ਇਹ ਸਾਡੇ ਮਾਮੀ ਜੀ ਨੇ ਤੇ ਸਾਡਾ ਭਾਣਜਾ। ਇਹ ਇਹ ਅਸੀਂ ਆ ਗਏ ਜੀ, Borivali ਪਹੁੰਚ ਗਏ ਜੀ। ਇਹ ਸਾਡੇ ਮਾਮੀ ਜੀ ਨੇ ਜੀ ਤੇ ਸਾਡਾ ਭਾਣਜਾ ਗਾ। ਹੁਣ ਇੱਥੇ ਦੇਖਦੇ ਆਪਾਂ ਅੱਗੇ।